ਸਾਡੇ ਪੰਜਾਬ 'ਚ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਅੱਠ ਸੌ ਉਨੱਤੀ ਤਾਂ ਹੋ ਗਏ, ਹੋਰ ਤਿਆਰ ਨੇ, ਤੀਹ ਤੀਹ ਹੋਰ ਤਿਆਰ ਨੇ, ਤੇ ਉਹ ਵੀ ਆਉਣ ਵਾਲੇ ਦਿਨਾਂ 'ਚ ਬਸ ਚਲਾ ਦਿਆਂਗੇ। ਤੇ ਉੱਥੇ ਕੀ ਹੈ, ਹੁਣ ਤੱਕ ਦੋ ਕਰੋੜ ਤੋਂ ਵੱਧ ਬੰਦਾ ਆ ਗਿਆ, ਦੋ ਕਰੋੜ ਤੋਂ ਵੱਧ ਬੰਦਾ ਇੱਕ ਵਾਰੀ ਮੁਹੱਲਾ ਕਲੀਨਿਕ 'ਚ ਆ ਗਿਆ। ਤੇ ਉੱਥੇ ਕੰਪਿਊਟਰ ਸਿਸਟਮ ਹੈ, ਉਹਦਾ ਸਾਰਾ ਮੈਡੀਕਲ ਰਿਕਾਰਡ ਰੱਖ ਕੇ ਉਹਨੂੰ ਵੀ ਭੇਜ ਦਿੰਦੇ ਆ, ਰਿਪੋਰਟਾਂ ਰਿਪੋਰਟਾਂ ਵੀ ਜੋ ਮੰਗਾਇਆ ਹੋਣ ਉਹਦੇ ਮੋਬਾਈਲ ਤੇ ਆ ਜਾਂਦੀਆਂ ਨੇ, ਉਹ ਆਪਦਾ ਪਾਸਵਰਡ ਲਾ ਲੇ, ਠੀਕ ਹੈ ਨਾ। ਉਹਦੇ ਨਾਲ ਸਾਨੂੰ ਇਹ ਫਾਇਦਾ ਹੋ ਗਿਆ ਕਿ ਸਾਡੇ ਕੋਲ ਇੱਕ ਬਹੁਤ ਵੱਡਾ ਡਾਟਾ ਆ ਗਿਆ ਜੀ ਪੰਜਾਬ ਦਾ ਹੈਲਥ ਦਾ, ਕਿ ਪੰਜਾਬ ਦੇ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਬਲੱਡ ਪ੍ਰੈਸ਼ਰ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਫੈਲ ਰਹੀ ਹੈ। ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ, ਤਾਂ ਫਿਰ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਭੇਜ ਸਕਦੇ ਹਾਂ ਜਾਂ ਫਿਰ ਉਸ ਬਿਮਾਰੀ ਨਾਲ ਸੰਬੰਧਿਤ ਸਪੈਸ਼ਲਿਸਟ ਹਸਪੀਟਲ ਖੋਲ੍ਹਣ ਬਾਰੇ ਵੀ ਵਿਚਾਰ ਕਰ ਸਕਦੇ ਹਾਂ।